ਕਰਨਾ ਬੜਾ ਔਖਾ ਹੋਇਆ ਪਿਆ। ਜਦੋਂ 600 ਯੂਨਿਟ ਸਾਡੀ ਬਿਜਲੀ, ਆਜੋ ਬਿੱਲਾ ਜੀ, ਮਾਫ ਹੁੰਦੇ ਆ ਤਾਂ ਕਿੰਨੀ ਵੱਡੀ ਸਾਨੂੰ ਰਾਹਤ ਮਿਲਦੀ ਆ। ਤਾਂ ਨੀਲੇ ਕਾਰਡ ਸਾਡੇ ਬਣਿਆ, ਸਾਨੂੰ ਰਾਸ਼ਨ ਮਿਲਦਾ, ਜਿਹੜੇ ਗਰੀਬ ਬੰਦੇ ਨੇ ਉਹਨਾਂ ਨੂੰ ਰਾਸ਼ਨ ਮਿਲਦਾ। ਹੁਣ ਉਹਦੇ ਉੱਤੋਂ ਜਿਹੜਾ ਜਦੋਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਵੀ 1100 ਕਰਤਾ ਸੱਜਣਾਂ ਨੇ, ਤਾਂ ਦਿੱਲੀ ਵਾਲਿਆਂ ਨੇ ਲਾਗੂ ਕਰਤਾ।
ਔਰ ਇਹਨਾਂ ਦੀ ਜਿਹੜੀ ਸੇਵਾ ਦੇ ਮੁਤਾਬਕ ਇਹਨਾਂ ਨੂੰ ਸੀਟ ਮਿਲੀ ਹੈ। ਇਹ ਹਰ ਥਾਂ ਹੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਨ ਔਰ ਸੇਵਾ ਵਧੀਆ ਕਰਦੇ ਹਨ। ਇਹਨਾਂ ਦੀ ਕਾਰਗੁਜ਼ਾਰੀ ਇੰਨੀ ਵਧੀਆ ਹੈ ਕਿ ਹੱਦੋਂ ਜ਼ਿਆਦੀ। ਕਿਤੇ ਵੀ ਮਾਂ ਭੈਣ ਕਿਸੇ ਨੂੰ ਵੀ ਜ਼ਰੂਰਤ ਪੈਂਦੀ ਹੈ, ਇਹ ਸੇਵਾ ਦੇ ਵਿੱਚੋਂ ਪਿੱਛੇ ਨਹੀਂ ਹਟਦੇ, ਇਹ ਪਹਿਲੋਂ ਅੱਗੇ ਹੁੰਦੇ ਆ। ਔਰ ਇਹਨਾਂ ਦੀ ਸੇਵਾ ਦੇ ਬਦੌਲਤ ਹੀ ਔਰ ਇਹਨਾਂ ਨੂੰ ਪਾਰਟੀ 'ਚ ਲਿਆਂਦਾ ਗਿਆ। ਮੈਂ ਵੀ ਭਾਜੀ ਕੁਲਵੰਤ ਸੰਧੂ ਨੂੰ ਕਿਹਾ, ਮੈਂ ਕਿਹਾ, ਭਾਜੀ ਗੋਗਾ ਜੀ ਨੂੰ ਐਤਕੀ ਟਿਕਟ ਦਿਓ ਤੇ ਉਹਨੂੰ ਇੱਧਰ ਲਿਆਓ ਪਾਰਟੀ ਦੇ ਵਿੱਚ। ਤੇ ਗੋਗਾ ਜੀ ਨੂੰ ਪਾਰਟੀ ਦੇ ਵਿੱਚ ਲਿਆ ਕੇ ਉਹਨਾਂ ਵੀ ਮਾਣ ਇੱਜ਼ਤ ਪੂਰਾ ਕੀਤਾ ਤੇ ਉਹਨਾਂ ਪੂਰੀ ਗੱਲ ਨੇਪਰੇ ਚੜ੍ਹਾਈ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟੋਏ, ਖੋਪਰੀਆਂ ਲੁਹਾਈਆਂ, ਚੱਟੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸੇ ਸਹੀ ਬੋਲੋ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਦਰੋਂ ਘਰੋਂ ਵਰਸਾਏ ਮਹਾਂਪੁਰਸ਼ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਧੰਨ ਧੰਨ ਸੰਤ ਬਾਬਾ ਨਾਨਕ ਸਿੰਘ ਜੀ ਮਹਾਰਾਜ ਨਾਨਕਸਰ ਵਾਲੇ ਮਹਾਰਾਜ ਜੀ। ਆਪ ਜੀ ਦੇ ਚਰਨ ਕਮਲਾਂ ਚ ਅਰਦਾਸ ਜੋਦੜੀ ਬੇਨਤੀ ਹੈ, ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਨੇ ਅਪਾਰ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਦਾ ਕੋਟਨ ਕੋਟਨ ਸ਼ੁਕਰਾਨਾ। ਗੁਰੂ ਗਰੀਬ ਨਵਾਜ ਜੀ ਮਹਾਂਪੁਰਸ਼ੋ, ਆਪ ਜੀ ਨੇ ਸਰਦਾਰ ਸੋਹਣ ਸਿੰਘ ਜੀ ਗੋਗਾ ਨੂੰ ਗੁਰੂ ਗਰੀਬ ਨਵਾਜ ਜੀ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣ ਲੜਨ ਦਾ ਸਤਿਗੁਰੂ ਸੱਚੇ ਪਾਤਸ਼ਾਹ ਸੁਭਾਗਾ ਸਮਾਂ ਬਖਸ਼ਿਸ਼ ਕੀਤਾ, ਆਪਨੇ ਮਿਹਰ ਕੀਤੀ ਹੈ। ਗੁਰੂ ਗਰੀਬ ਨਵਾਜ ਜੀ, ਸਮੂਹ ਸੰਗਤ ਰਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਚਰਨ ਕਮਲਾਂ ਚ ਅਰਦਾਸ ਜੋਦੜੀ ਬੇਨਤੀ ਕਰਦੀ ਹੈ, ਮਹਾਰਾਜ ਜੀ ਕਿਰਪਾ ਕਰੋ, ਜਿਸ ਤਰ੍ਹਾਂ ਆਪ ਜੀ ਨੇ ਟਿਕਟ ਨਾਲ ਨਵਾਜਿਆ ਸਤਿਗੁਰੂ ਸੱਚੇ ਪਾਤਸ਼ਾਹ, ਸਾਰੇ ਵਾਰਡ ਦੇ ਵਿੱਚ ਆਪ ਜੀ ਕਿਰਪਾ ਕਰੋ, ਮਿਹਰ ਕਰੋ ਸਤਿਗੁਰੂ ਸੱਚੇ ਪਾਤਸ਼ਾਹ, ਸਾਰੇ ਵਾਰਡ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੋ, ਕੱਲੇ ਕੱਲੇ ਜੀਵ ਦੇ ਹਿਰਦਿਆਂ ਤੇ ਵਸ ਕੇ ਸਤਿਗੁਰੂ ਸੱਚੇ ਪਾਤਸ਼ਾਹ ਵੋਟਾਂ ਸਰਦਾਰ ਸੋਹਣ ਸਿੰਘ ਗੋਗਾ ਨੂੰ ਮਿਹਰ ਕਰਕੇ ਪਵਾ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੋ। ਗੁਰੂ ਗਰੀਬ ਨਵਾਜ ਜੀ, ਆਪ ਜੀ ਦੀ ਰਹਿਮਤ, ਆਪ ਜੀ ਦੀ ਕਿਰਪਾ ਸਰਦਾਰ ਸੋਹਣ ਸਿੰਘ ਜੀ ਗੋਗਾ ਦੇ ਸਿਰ ਤੇ ਦੋਨੋਂ ਹੱਥ ਜੋੜ ਕੇ ਅਰਦਾਸ ਬੇਨਤੀ ਹੈ ਕਿ ਇਲੈਕਸ਼ਨ ਸ਼ਾਂਤੀ ਨਾਲ ਹੋ ਜਾਵੇ। ਗੁਰੂ ਗਰੀਬ ਨਵਾਜ ਜੀ, ਆਪ ਜੀ ਮਿਹਰ ਕਰੋ, ਹਮੇਸ਼ਾ ਹੀ ਸੀਸ ਸਿੰਘੋ ਅੰਗ ਸੰਗ ਰਹਿਓ, ਅੰਗ ਸੰਗ ਰਹਿ ਕੇ ਸਾਰੇ ਕਾਰਜ, ਸਾਰੀਆਂ ਸੰਪੂਰਨਤਾ ਬਖਸ਼ਿਸ਼ ਕਰਿਓ ਮਹਾਰਾਜ ਜੀ। ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਰਦਾਰ ਕੁਲਵੰਤ ਸਿੰਘ ਜੀ ਸਿੱਧੂ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਸੇਵਾ ਦਾ ਮੌਕਾ ਦਿੱਤਾ, 44 ਨੰਬਰ ਵਾਰਡ ਤੋਂ ਟਿਕਟ ਦੇ ਕੇ ਨਿਵਾਜਿਆ ਔਰ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਆ। ਅੱਧ ਘੰਟੇ ਦੇ ਵਿੱਚ ਹੀ ਜਿਹੜਾ ਆਪਣਾ ਇੰਨਾ ਬੜਾ ਇਕੱਠ ਹੋਇਆ, ਇਹ ਦਰਸਾ ਰਿਹਾ ਕਿ ਜੋ ਸਾਡੀਆਂ ਸੰਗਤਾਂ ਦੇ ਵਿੱਚ ਖੁਸ਼ੀ ਆ, ਉਹ ਇਹੀ ਚਾਹੁੰਦੇ ਸਨ ਕਿ ਸਾਨੂੰ ਟਿਕਟ ਮਿਲੇ ਔਰ ਅਸੀਂ ਇਲੈਕਸ਼ਨ ਲੜ ਕੇ ਸੇਵਾ ਕਰੀਏ ਸੰਗਤਾਂ ਦੀ। ਜਿਸ ਤਰ੍ਹਾਂ ਪਹਿਲਾਂ ਸੇਵਾਵਾਂ ਸਾਰੀਆਂ ਚੱਲਦੀਆਂ ਨੇ, ਉਹ ਭਾਵੇਂ ਸਕੂਲਾਂ ਦੀਆਂ ਫੀਸਾਂ ਨੇ, ਉਹ ਭਾਵੇਂ ਰਾਸ਼ਨ ਆ ਵਿਧਵਾ ਔਰਤਾਂ ਨੂੰ, ਭਾਵੇਂ ਉਹ ਅੱਖਾਂ ਦਾ ਕੈਂਪ ਆ, ਫ੍ਰੀ ਆਈ ਕੈਂਪ, ਭਾਵੇਂ ਉਹ ਬਲੱਡ ਕੈਂਪ ਆ, ਭਾਵੇਂ ਹੋਰ ਕੈਂਪ ਜਿਹੜੇ ਲਗਾਤਾਰ ਚੱਲ ਰਹੇ ਨੇ। ਔਰ ਗੁਰੂ ਦੀ ਐਸੀ ਕਿਰਪਾ ਹੈ ਕਿ ਉਹ ਜਦੋਂ ਤੋਂ ਸ਼ੁਰੂ ਹੋਏ ਨੇ, ਉਦੋਂ ਤੋਂ ਹੁਣ ਤੱਕ ਹੀ ਚੱਲ ਰਹੇ ਨੇ, ਉਸੇ ਤਰ੍ਹਾਂ ਨਿਰੰਤਰ ਚੱਲ ਰਹੇ ਨੇ। ਭਾਵੇਂ ਵਿੱਚ ਕੈਨੇਡਾ ਵੀ ਜਾ ਆਇਆ, ਪਰ ਉਹ ਨਿਰੰਤਰ ਉਸੇ ਤਰ੍ਹਾਂ ਚੱਲ ਰਹੇ ਨੇ ਔਰ ਚੱਲਦੇ ਰਹਿਣ। ਇਹ ਗੁਰੂ ਸਾਹਿਬ ਸਾਡੇ ਤੇ ਇਸੇ ਤਰ੍ਹਾਂ ਮਿਹਰ ਰੱਖਣ। ਔਰ ਕਰੋਨਾ ਕਾਲ ਦੇ ਵਿੱਚ ਜੋ 280 ਕੈਂਪ, ਜੋ ਦੁਨੀਆ ਦਾ ਇੱਕ ਰਿਕਾਰਡ ਹੈ ਕਿ ਇੱਕ ਸੁਸਾਇਟੀ ਨੇ ਇੰਨੇ ਵੱਡੇ ਕੈਂਪ ਲਾਏ ਹੋਣ, ਇਹ ਵਰਲਡ ਰਿਕਾਰਡ ਆ। ਔਰ ਕਰੋਨਾ ਦੇ ਵਿੱਚ ਜਦੋਂ ਲੋਕ ਘਰੋਂ ਨਹੀਂ ਸੀ ਨਿਕਲਦੇ, ਉਦੋਂ ਇਹ ਸਾਡਾ ਜੱਥਾ ਸਾਰਾ 40 ਬੰਦੇ ਕਰੀਬ ਅਸੀਂ ਜਿਹੜੇ ਰੋਜ਼ ਰੋਜ਼ਾਨਾ ਰਾਸ਼ਨ ਵੰਡਦੇ ਸੀ, ਘਰਾਂ 'ਚ ਜਾ ਜਾ ਕੇ ਦਿੰਦੇ ਸੀ ਔਰ ਪਾਰਕਾਂ 'ਚ ਬੈਠ ਕੇ ਛਕਾਉਂਦੇ ਸੀ ਹਜ਼ਾਰਾਂ ਸੰਗਤਾਂ ਨੂੰ। ਉਹ ਸਾਰੀਆਂ ਅਸੀਸਾਂ ਦੇ ਨਾਲ ਅੱਜ ਇਹ ਸਮਾਂ ਆਇਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਜੋ ਇਹ ਛੋਟੇ ਜਿਹੇ ਸੱਦੇ ਤੇ ਆਏ ਹੋ ਔਰ ਆਪਣੀਆਂ ਡਿਊਟੀਆਂ ਆਪ ਹੀ ਸੰਭਾਲ ਲਓ ਸਾਰੇ। ਘਰ ਘਰ ਪਹੁੰਚ ਜਾਓ, ਹਰ ਰਿਸ਼ਤੇਦਾਰ ਕੋਲ, ਹਰ ਦੋਸਤ ਮਿੱਤਰ ਕੋਲੇ ਕਿ ਅੱਜ ਸਮਾਂ ਬਹੁਤ ਥੋੜ੍ਹਾ ਆਪਣੇ ਕੋਲੇ। ਤੁਸੀਂ ਸਾਰੇ ਹੱਥ ਜੋੜ ਕੇ ਬੇਨਤੀ ਕਰੋ ਤਾਂ ਕਿ ਇਹ ਵੀ ਸੇਵਾ ਆਪਾਂ ਨੂੰ ਮਿਲ ਜਾਵੇ, ਜਿਹਦੇ ਨਾਲ ਮੈਂ ਹੋਰ ਵੱਧ ਚੜ੍ਹ ਕੇ ਸੇਵਾ ਕਰ ਸਕਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।